ਆਪਾਂ ਜਾ ਸਿੰਘ ਦੀ ਯਾਦ ਵਿੱਚ ਕਹਿ ਦੇਣਾ ਬਾਬਾ ਜੀ।
ਸਭ ਤੋਂ ਪਹਿਲਾਂ ਪੀਟੀ ਨਿਊਜ਼ ਪੰਜਾਬ ਵਾਲਿਆਂ ਦਾ ਮੈਂ ਹਾਰਦਿਕ ਧੰਨਵਾਦ ਕਰਦਾ ਹਾਂ। ਅੱਜ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੀ ਜਿਹੜੀ ਕਿ ਉਣੰਜਵੀਂ ਬਰਸੀ ਹੈ, ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ ਸੰਤ ਬਾਬਾ ਭੁਪਿੰਦਰ ਸਿੰਘ ਜੀ ਦੀ ਦੇਖ ਰੇਖ ਸਮੁੱਚੀ ਦੇਸ਼ ਵਿਦੇਸ਼ ਦੀ ਸੰਗਤ ਦੇ ਵਡਮੁੱਲੇ ਸਹਿਯੋਗ ਨਾਲ ਬੜੀ ਹੀ ਪ੍ਰੇਮ ਭਾਵਨਾ ਤੇ ਸ਼ਰਧਾ ਦੇ ਨਾਲ ਮਨਾਈ ਜਾ ਰਹੀ ਹੈ। ਸੋ ਇਸ ਮੌਕੇ ਤੇ ਅ, ਸਾਡੇ ਵਾਤਾਵਰਨ ਪ੍ਰੇਮੀ ਹਰਜੀਤ ਸਿੰਘ ਜੀ Nasrali, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜੇ ਕਿ ਪਿੰਡਾਂ ਦੇ ਵਿੱਚ ਜਾ ਕੇ ਆਲੇ ਦੁਆਲੇ ਸੜਕਾਂ ਤੇ ਜਿੱਥੇ ਵੀ ਜਗ੍ਹਾ ਖਾਲੀ ਪਈ ਹੈ, ਉੱਥੇ ਵੱਖੋ ਵੱਖਰੇ ਪ੍ਰਕਾਰ ਦੇ ਅ, ਫਲਦਾਰ ਸ਼ਾਨਦਾਰ ਅ, ਰੁੱਖ ਲਗਾਏ ਜਾ ਰਹੇ ਨੇ, ਜੋ ਕਿ ਇੱਕ ਵੱਡਾ ਸੁਨੇਹਾ ਦੇ ਰਹੇ ਨੇ। ਇਹ ਲੰਮੇ ਚਿਰ ਤੋਂ ਇਹਨਾਂ ਨੇ ਲਗਭਗ ਕਈ ਹਜ਼ਾਰ ਜਿਹੜੇ ਕਿ ਪਿਛਲੇ ਦਿਨਾਂ ਦੇ ਵਿੱਚ ਨੇ ਜਿਹੜੇ ਕਿ ਸ਼ਾਨਦਾਰ ਜਾਂ ਫਲਦਾਰ ਰੁੱਖ ਜਿਹੜੇ ਕਿ ਲਗਾਏ ਨੇ। ਬੜਾ ਹੀ ਸ਼ਲਾਘਾਯੋਗ ਕਾਰਜ ਹੈ। ਸੋ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।